ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਯਹ ਮਨ ਨੈਕ ਨ ਕਹਿਓ ਕਰੈ, ਯਹ ਮਨ ਨੈਕ ਨ ਕਹਿਓ ਕਰੈ।
ਯਹ ਮਨ ਨੈਕ ਨ ਕਹਿਓ ਕਰੈ, ਯਹ ਮਨ ਨੈਕ ਨ ਕਹਿਓ ਕਰੈ।
ਸੀਖ ਸਿਖਾਏ ਰਹਿਓ ਆਪਣੀ ਸੀ, ਸੀਖ ਸਿਖਾਏ ਰਹਿਓ ਆਪਣੀ ਸੀ।
ਸੀਖ ਸਿਖਾਏ ਰਹਿਓ ਆਪਣੀ ਸੀ, ਸੀਖ ਸਿਖਾਏ ਰਹਿਓ ਆਪਣੀ ਸੀ।
ਦੁਰਮਤ ਤੇ ਨ ਟਰੈ, ਦੁਰਮਤ ਤੇ ਨ ਟਰੈ।
ਦੁਰਮਤ ਤੇ ਨ ਟਰੈ, ਦੁਰਮਤ ਤੇ ਨ ਟਰੈ।
ਮਦ ਮਾਇਆ ਕੈ ਭਇਓ ਬਾਵਰੋ, ਮਦ ਮਾਇਆ ਕੈ ਭਇਓ ਬਾਵਰੋ।
ਮਦ ਮਾਇਆ ਕੈ ਭਇਓ ਬਾਵਰੋ, ਮਦ ਮਾਇਆ ਕੈ ਭਇਓ ਬਾਵਰੋ।
ਹਰ ਜਸ ਨਹਿ ਉਚਰੈ, ਹਰ ਜਸ ਨਹਿ ਉਚਰੈ।
ਹਰ ਜਸ ਨਹਿ ਉਚਰੈ, ਹਰ ਜਸ ਨਹਿ ਉਚਰੈ।
ਕਰ ਪਰਪੰਚ ਜਗਤ ਕੋ ਡਹਿਕੈ, ਕਰ ਪਰਪੰਚ ਜਗਤ ਕੋ ਡਹਿਕੈ।
ਕਰ ਪਰਪੰਚ ਜਗਤ ਕੋ ਡਹਿਕੈ, ਕਰ ਪਰਪੰਚ ਜਗਤ ਕੋ ਡਹਿਕੈ।
ਆਪਣੋ ਉਦਰ ਭਰੈ, ਆਪਣੋ ਉਦਰ ਭਰੈ।
ਆਪਣੋ ਉਦਰ ਭਰੈ, ਆਪਣੋ ਉਦਰ ਭਰੈ।
ਸਵਾਨ ਪੂਛ ਜਿਉ ਹੋਏ ਨ ਸੂਧੋ, ਸਵਾਨ ਪੂਛ ਜਿਉ ਹੋਏ ਨ ਸੂਧੋ।
ਸਵਾਨ ਪੂਛ ਜਿਉ ਹੋਏ ਨ ਸੂਧੋ, ਸਵਾਨ ਪੂਛ ਜਿਉ ਹੋਏ ਨ ਸੂਧੋ।
ਕਹਿਓ ਨ ਕਾਨ ਧਰੈ, ਕਹਿਓ ਨ ਕਾਨ ਧਰੈ।
ਕਹਿਓ ਨ ਕਾਨ ਧਰੈ, ਕਹਿਓ ਨ ਕਾਨ ਧਰੈ।
ਕਹੋ ਨਾਨਕ ਭਜ ਰਾਮ ਨਾਮ ਨਿਤ, ਕਹੋ ਨਾਨਕ ਭਜ ਰਾਮ ਨਾਮ ਨਿਤ।
ਕਹੋ ਨਾਨਕ ਭਜ ਰਾਮ ਨਾਮ ਨਿਤ, ਕਹੋ ਨਾਨਕ ਭਜ ਰਾਮ ਨਾਮ ਨਿਤ।
ਜਾਂ ਤੇ ਕਾਜ ਸਰੈ, ਜਾਂ ਤੇ ਕਾਜ ਸਰੈ।
ਜਾਂ ਤੇ ਕਾਜ ਸਰੈ, ਜਾਂ ਤੇ ਕਾਜ ਸਰੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ, ਇਹ ਗੁਰੂ ਪਿਆਰਿਓ ਦੇਵ ਗੰਧਾਰੀ ਰਾਗ ਅੱਜ ਸ਼ੁਰੂ ਹੋਇਆ ਹੈ। ਕੱਲ੍ਹ ਤੱਕ ਆਪਾਂ ਨੌਵੇਂ ਪਾਤਸ਼ਾਹ ਦੇ ਸ਼ਬਦ ਜਿਹੜੇ ਗੌੜੀ ਰਾਗ ਦੇ ਵਿੱਚ ਉਚਾਰਨ ਕੀਤੇ ਹੋਏ ਨਾ, ਗੌੜੀ ਰਾਗ ਦੇ ਵਿੱਚ ਕਿਹੜੀ ਬਾਣੀ ਆ ਖਾਸ ਕਰਕੇ? ਸੁਖਮਨੀ ਸਾਹਿਬ। ਸੁਖਮਨੀ ਸਾਹਿਬ ਗੌੜੀ ਰਾਗ ਵਿੱਚ ਨੌਵੇਂ ਪਾਤਸ਼ਾਹ ਦੇ ਜਿਹੜੇ ਸ਼ਬਦ ਉਹ ਆਪਾਂ ਕੱਲ੍ਹ ਤੱਕ ਗਾ ਲਏ ਸਨ। ਗੌੜੀ ਰਾਗ ਤੋਂ ਅੱਗੇ ਫਿਰ ਮੈਂ ਦੇਖਿਆ ਆਸਾ ਰਾਗ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਬਦ ਨਹੀਂ ਹਨ, ਇਹ ਦੇਵ ਗੰਧਾਰੀ ਰਾਗ ਦੇ ਵਿੱਚ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਰਾਗ ਦੇਵ ਗੰਧਾਰੀ ਮਹੱਲਾ ਨੌਵਾਂ। ਰਾਗ ਦੇਵ ਗੰਧਾਰੀ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ। ਯਹ ਮਨ ਨੈਕ ਨਾ ਕਹਿਓ ਕਰੈ। ਇਹ ਮਨ ਰਤਾ ਭਰ ਵੀ ਮੇਰਾ ਕਿਹਾ ਨਹੀਂ ਮੰਨਦਾ। ਸੀਖ ਸਿਖਾਏ ਰਹਿਓ ਆਪਣੀ ਸੀ ਦੁਰਮਤ ਤੇ ਨਾ ਟਰੈ। ਰਹਾਓ। ਮੈਂ ਆਪਣੇ ਵੱਲੋਂ ਇਸ ਨੂੰ ਸਿੱਖਿਆ ਦੇ ਦੇ ਕੇ ਥੱਕ ਗਿਆ ਹਾਂ, ਫਿਰ ਵੀ ਇਹ ਖੋਟੀ ਮੱਤ ਵੱਲੋਂ ਨਹੀਂ ਹਟਦਾ। ਰਹਾਓ। ਜਿਹੜੇ ਪਾਸੇ ਗੁਰੂ ਸਾਹਿਬ ਲਿਜਾਣਾ ਚਾਹੁੰਦੇ ਇਸ ਮਨ ਨੂੰ ਉਧਰਲੇ ਪਾਸੇ ਜਾਂਦਾ ਹੀ ਨਹੀਂ, ਇਹ ਹੋਰ ਹੋਰ ਪਾਸੇ ਭਟਕਦਾ ਫਿਰਦਾ ਹੈ। ਮਦ ਮਾਇਆ ਕੈ ਭਇਓ ਬਾਵਰੋ, ਹਰ ਜਸ ਨਹਿ ਉਚਰੈ। ਮਾਇਆ ਦੇ ਨਸ਼ੇ ਵਿੱਚ ਇਹ ਮਨ ਝੱਲਾ ਹੋਇਆ ਪਿਆ ਹੈ, ਕਦੇ ਇਹ ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਨਹੀਂ ਉਚਾਰਦਾ। ਕਰ ਪਰਪੰਚ ਜਗਤ ਕੋ ਡਹਿ ਕੈ ਆਪਣੋ ਉਦਰ ਭਰੈ। ਵਿਖਾਵਾ ਕਰਕੇ ਦੁਨੀਆ ਨੂੰ ਠੱਗਦਾ ਰਹਿੰਦਾ ਹੈ ਤੇ ਠੱਗੀ ਨਾਲ ਇਕੱਠੇ ਕੀਤੇ ਧਨ ਦੀ ਰਾਹੀਂ ਆਪਣਾ ਪੇਟ ਭਰਦਾ ਰਹਿੰਦਾ ਹੈ। ਸੁਆਨ ਪੂਛ ਜਿਉ ਹੋਏ ਨਾ ਸੂਧੋ, ਕਹਿਓ ਨਾ ਕਾਨ ਧਰੈ। ਕੁੱਤੇ ਦੀ ਪੂਛਲ ਵਾਂਗ ਇਹ ਮਨ ਕਦੇ ਵੀ ਸਿੱਧਾ ਨਹੀਂ ਹੁੰਦਾ, ਕਿਸੇ ਦੀ ਵੀ ਦਿੱਤੀ ਹੋਈ ਸਿੱਖਿਆ ਨੂੰ ਧਿਆਨ ਨਾਲ ਨਹੀਂ ਸੁਣਦਾ। ਜਿੰਨਾ ਕੁ ਸਮਾਂ ਸੁਣਦਾ ਤੇ ਅਸਰ ਰਹਿੰਦਾ, ਉਸ ਤੋਂ ਬਾਅਦ ਫਿਰ ਵਿੰਗਾ ਹੋ ਜਾਂਦਾ। ਇੱਥੇ ਗੁਰੂ ਸਾਹਿਬ ਜੀ ਨੇ ਉਹੀ ਉਦਾਹਰਨ ਵਰਤੀ ਹੈ ਜਿਹਨੂੰ ਕਹਿੰਦੇ ਵੀ ਜਿਹੜੀ ਕੁੱਤੇ ਦੀ ਪੂਛ ਸੀ ਉਹ 12 ਸਾਲ ਵੰਝਲੀ 'ਚ ਪਾ ਛੱਡੀ। ਵੰਝਲੀ ਭਾਵ ਪਾਈਪ ਦੇ 'ਚ ਪਾ ਛੱਡੀ, ਜਿਵੇਂ ਪਾਈਪ ਕੱਢੀ ਉਹ ਕੁੱਤੇ ਦੀ ਪੂਛ ਫਿਰ ਵਿੰਗੀ ਹੋ ਗਈ। ਇਹ ਮਨ ਵੀ ਸਾਡਾ ਬਿਲਕੁਲ ਇਸੇ ਤਰ੍ਹਾਂ ਦਾ ਹੀ ਆ। ਤਾਂ ਹੀ ਕਰਕੇ ਗੁਰੂ ਸਾਹਿਬ ਨੇ ਕਿਹਾ ਦੋਨੇ ਸਮੇਂ ਸਤ ਸੰਗਤ ਕਰੋ, ਤਾਂ ਕਿ ਤੁਹਾਨੂੰ ਕੋਈ ਨਾ ਕੋਈ ਚੰਗੀਆਂ ਵਿਚਾਰਾਂ ਗੁਰੂ ਦੀ ਬਾਣੀ ਸੁਣਾਈ ਦਿੰਦੀ ਰਵੇ ਅਤੇ ਇਹ ਜਿਹੜਾ ਸਾਡਾ ਮਨ ਹੈ ਸਿੱਧੇ ਰਸਤੇ ਚੱਲਦਾ ਰਹੇ।
ਕੁੱਤੇ ਦੀ ਪੂਛਲ ਵਾਂਗ ਇਹ ਮਨ ਕਦੇ ਵੀ ਸਿੱਧਾ ਨਹੀਂ ਹੁੰਦਾ, ਕਿਸੇ ਦੀ ਵੀ ਦਿੱਤੀ ਹੋਈ ਸਿੱਖਿਆ ਨੂੰ ਧਿਆਨ ਨਾਲ ਨਹੀਂ ਸੁਣਦਾ। ਕਹੋ ਨਾਨਕ ਭਜ ਰਾਮ ਨਾਮ ਨਿਤ ਜਾਂ ਤੇ ਕਾਜ ਸਰੈ। ਹੇ ਨਾਨਕ ਆਖ, ਰੋਜ਼ ਪਰਮਾਤਮਾ ਦੇ ਨਾਮ ਦਾ ਭਜਨ ਕਰਿਆ ਕਰ, ਜਿਸ ਦੀ ਬਰਕਤ ਨਾਲ ਤੇਰਾ ਜਨਮ ਮਨੋਰਥ ਹੱਲ ਹੋ ਜਾਵੇਗਾ, ਤੇਰਾ ਸੰਸਾਰ ਦੇ ਉੱਤੇ ਆਉਣਾ ਸਫਲਾ ਹੋ ਜਾਵੇਗਾ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ 536 ਨੰਬਰ ਅੰਕ ਦੇ ਉੱਤੇ ਸੁਭਾਇਮਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।